ਇਸ ਗਰਮੀ ਦੀਆਂ ਛੁੱਟੀਆਂ ਵਿੱਚ ਲੋਕ ਠੰਡੀਆਂ ਤੇ ਹਰੀਆਂ ਵਾਦੀਆਂ ਦੇ ਨਾਲ-ਨਾਲ ਝਰਨਿਆਂ ਦੇ ਵਿੱਚ ਨਹਾ ਕੇ ਆਨੰਦ ਮਾਣ ਰਹੇ ਨੇ। ਇਸ ਦੌਰਾਨ ਅਜਿਹੇ ਹਾਦਸੇ ਵੀ ਵਾਪਰ ਰਹੇ ਨੇ, ਜਿਨ੍ਹਾਂ ਨੂੰ ਵੇਖ ਕੇ ਲੋਕ ਹੈਰਾਨ ਰਹਿ ਜਾਂਦੇ ਨੇ ਅਤੇ ਲੋਕਾਂ ਦੀ ਰੂਹ ਤੱਕ ਕੰਬ ਜਾਂਦੀ ਹੈ। ਹਾਲ ਹੀ ਦੇ ਵਿੱਚ ਉਸ ਖਬਰ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ, ਜਿਸ ਦੇ ਵਿੱਚ ਉੱਤਰਾਖੰਡ ਦੇ ਕੈਂਪਟੀ ਝਰਨੇ ਦੇ ਵਿੱਚ ਨਹਾ ਰਹੇ ਲੋਕਾਂ ਦੇ ਵਿਚਕਾਰ ਇੱਕ ਛੇ ਫੁੱਟ ਲੰਬਾ ਸੱਪ ਪਹੁੰਚ ਗਿਆ। ਝਰਨੇ ਦੇ ਵਿੱਚ ਸੱਪ ਨੂੰ ਵੇਖ ਕੇ ਉੱਥੇ ਨਹਾ ਰਹੇ ਲੋਕਾਂ ਨੇ ਚੀਕਣਾ ਸ਼ੁਰੂ ਕਰ ਦਿੱਤਾ ਤੇ ਆਪਣੀ ਜਾਨ ਬਚਾਉਣ ਦੇ ਲਈ ਇੱਧਰ-ਉੱਧਰ ਭੱਜਣ ਲੱਗੇ ਤੇ ਅਫੜਾ ਦਫੜੀ ਮਚ ਗਈ ਹੈ, ਜਿਸ ਕਾਰਨ ਉਹਨਾਂ ਨੂੰ ਮਾਮੂਲੀ ਸੱਟਾਂ ਲੱਗ ਗਈਆਂ। ਤੇ ਹੁਣ ਝਰਨੇ ਦੇ ਵਿੱਚ ਨਹਾਉਣ ਦੀ ਇੱਕ ਅਜਿਹੀ ਵੀਡੀਓ ਸਾਹਮਣੇ ਆਈ ਹੈ, ਜਿਸ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਜਿਹੜੇ ਚੱਕਰ ਆਉਣ ਲੱਗ ਜਾਣਗੇ। ਇਸ ਵੀਡੀਓ ਦੇ ਵਿੱਚ ਇੱਕ ਨਹੀਂ ਸਗੋਂ ਦੋ ਕੁੜੀਆਂ ਬੁਰੀ ਤਰ੍ਹਾਂ ਤਿਲਕੀਆਂ ਤੇ ਪੱਥਰਾਂ ਤੇ ਜਾ ਡਿੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਸੋ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਵੇਂ ਪਹਾੜਾਂ ਦੇ ਵਿੱਚ ਵਹਿ ਰਹੇ ਪਾਣੀ ਦੇ ਵਿੱਚ ਨਹਾ ਰਹੀਆਂ ਕੁੜੀਆਂ ਨੇ ਜਿਵੇਂ ਹੀ ਪੈਰ ਅੱਗੇ ਵਧਾਇਆ ਤਾਂ ਉਹ ਦੜਮ ਕਰਕੇ ਡਿੱਗ ਗਈਆਂ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਹਰ ਕੋਈ ਹੈਰਾਨ ਹੈ ਤੇ ਇਹ ਵੀ ਕਹਿ ਰਿਹਾ ਹੈ ਕਿ ਇਹਨਾਂ ਕੁੜੀਆਂ ਦੀ ਜਾਨ ਬਚ ਜਾਵੇ, ਪਰ ਇਸੇ ਦੌਰਾਨ ਉਹਨਾਂ ਕੁੜੀਆਂ ਦੇ ਸਿਰ ਦੇ ਵਿੱਚ ਜਿਹੜੀ ਗੰਭੀਰ ਸੱਟ ਲੱਗ ਜਾਂਦੀ ਹੈ। ਅਤੇ ਇੱਥੇ ਹੀ ਨਹੀਂ, ਦੂਜੀ ਕੁੜੀ ਵੀ ਪਹਿਲਾਂ ਕੁੜੀ ਡਿੱਗੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਸ ਦਾ ਵੀ ਪੈਰ ਥਿਰਕ ਜਾਂਦਾ ਹੈ, ਉਹਦੇ ਸਿਰ ਦੇ ਵਿੱਚ ਵੀ ਸੱਟ ਲੱਗ ਜਾਂਦੀ ਹੈ ਤੇ ਉਹ ਸਿਰ ਭਾਰ ਜਿਹੜੀ ਹੈ ਪੱਥਰਾਂ ਤੇ ਜਾ ਡਿੱਗਦੀ ਹੈ। ਤਰੀਕੇ ਦੇ ਨਾਲ ਇਹ ਵੀਡੀਓ ਵਾਇਰਲ ਹੋ ਰਹੀ ਹੈ ਤੇ ਹਰ ਕੋਈ ਕਹਿ ਰਿਹਾ ਕਿ ਇਹਨਾਂ ਲੜਕੀਆਂ ਦੀ ਜਾਨ ਬਚ ਜਾਵੇ। ਸੋ ਜੇ ਹੋਰ ਅਪਡੇਟਸ ਜਾਣਨ ਦੇ ਲਈ ਤੁਸੀਂ ਜੁੜੇ ਰਹੋ Hindxpress T V ਦੇ ਨਾਲ।